ਫੋਕਲ ਪੁਆਇੰਟ goindwal sahib ਵਿਖੇ ਸਥਿਤ ਸਤਿਗੁਰ ਸਪਿਨਿੰਗ ਮਿਲ ਦੇ ਵਿੱਚ ਅੱਗ ਲੱਗਣ ਦੇ ਨਾਲ ਲੱਖਾਂ ਰੁਪਇਆਂ ਦਾ ਨੁਕਸਾਨ ਹੋਇਆ। ਮੌਕੇ ਤੇ ਪਹੁੰਚੀ ਹੈ fire brigade, ਜਿਸ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਅੱਗ ਲੱਗਣ ਦੇ ਕਾਰਨ ਫੈਕਟਰੀ ਦਾ ਸ਼ੈੱਡ ਵੀ ਡਿੱਗ ਗਿਆ। ਫੈਕਟਰੀ ਮਾਲਕ ਨੇ ਦੱਸਿਆ ਕਿ ਅੱਗ ਦੇ ਨਾਲ ਫੈਕਟਰੀ ਦੇ ਅੰਦਰ ਪਈਆਂ ਮਸ਼ੀਨਾਂ ਤੇ ਲੱਖਾਂ ਰੁਪਇਆਂ ਦਾ ਕੱਚਾ ਮਾਲ ਸੜ ਕੇ ਸਵਾਹ ਹੋਇਆ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ।
ਸਰ, ਕੀ ਨਾਮ ਆਪਣਾ ਜੀ?
ਸੁਰਿੰਦਰ ਸਿੰਘ ਜੀ।
ਕਿਹੜਾ ਪਿੰਡ ਜੀ?
ਅੰਮ੍ਰਿਤਸਰ ਰਿਹਾਇਸ਼ ਮੇਰੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਨਾਲ।
ਗੋਇੰਦਵਾਲ ਸਾਹਿਬ ਜਿਹੜੀ ਤੁਹਾਡੀ ਫੈਕਟਰੀ ਨੂੰ ਅੱਗ ਲੱਗੀ, ਇਹ ਕਿੱਦਾਂ ਲੱਗੀ?
ਇਹ ਸ਼ਾਰਟ ਸਰਕਟ ਹੋਇਆ ਜੀ ਕਿਤੇ। ਮੈਂ ਅੰਮ੍ਰਿਤਸਰ ਤੋਂ ਆ ਰਿਹਾ ਸੀ, ਰਿਹਾਇਸ਼ ਮੇਰੀ ਅੰਮ੍ਰਿਤਸਰ ਆ। ਰਸਤੇ 'ਚ ਮੈਂ ਆ ਰਿਹਾ ਸੀ, ਕਿਉਂ ਅੱਗੇ ਤਾਂ 10 ਵਜੇ ਆ ਜਾਈਦਾ ਇੱਥੇ, ਅੱਜ ਲੇਟ ਹੋਣ ਦਾ ਕਾਰਨ ਇਹ ਹੋਇਆ ਕਿ ਮੈਂ ਸਮਾਨ ਕੁਝ ਖਰੀਦਣ ਲੱਗ ਪਿਆ। ਬਾਜ਼ਾਰ 10:30 11 ਵਜੇ ਨਾਲ ਖੁੱਲ੍ਹਦਾ, ਸਮਾਨ ਲੈ ਕੇ ਮੈਂ ਆਇਆ, ਰਸਤੇ 'ਚ ਮੈਨੂੰ ਫੋਨ ਆਇਆ ਕਿ ਇੱਦਾਂ ਅੱਗ ਲੱਗੀ ਹੈ। ਜਦ ਮੈਂ ਆਇਆ ਇੱਥੇ ਤਾਂ ਸਭ ਕੁਝ ਤਬਾਹ ਹੋ ਚੁੱਕਿਆ ਸੀ।
ਤੇ ਤੁਹਾਨੂੰ ਕਿੰਨੇ ਕੁ ਵਜੇ ਘਟਨਾ ਦਾ ਪਤਾ ਲੱਗਾ?
ਮੈਨੂੰ ਪ੍ਰੋਪਰ ਮੈਂ ਜੀ ਤੁਹਾਨੂੰ ਫੋਨ ਮੈਨੂੰ ਪਹਿਲਾਂ ਇਹਨਾਂ ਦਾ ਆਇਆ, ਮੈਨੂੰ ਨਹੀਂ ਹੁਣ ਪਤਾ ਕਿੰਨੇ ਵਜੇ ਆਇਆ, ਮੈਂ ਤੁਹਾਨੂੰ ਦੱਸ ਦਿੰਦਾ। ਸਭ ਤੋਂ ਪਹਿਲਾਂ ਫੋਨ ਆਇਆ ਮੇਰਾ ਖਿਆਲ 12 ਕੁ ਵਜੇ ਨਾਲ ਆਇਆ।
ਅੱਛਾ ਜੀ।
ਹਾਂਜੀ।
ਤੇ ਹੁਣ ਕਿੰਨਾ ਕੁ ਨੁਕਸਾਨ ਅੰਦਰ ਹੋ ਗਿਆ ਤੁਹਾਡਾ ਫੈਕਟਰੀ ਹੈ?
ਨੁਕਸਾਨ ਤੇ ਭਾਜੀ ਦੱਸ ਨਹੀਂ ਸਕਦੇ, ਕੋਈ 5 ਤੋਂ 6 ਕਰੋੜ ਰੁਪਏ ਦਾ ਨੁਕਸਾਨ ਹੋਇਆ।
ਇਹ ਆਪਣਾ ਕਾਹਦਾ, ਇਹ ਤੇ ਕਾਹਦੀ ਫੈਕਟਰੀ ਕਾਹਦੀ ਤੁਹਾਡੀ?
dhaga mill ਸੀ ਜੀ।
ਅੱਛਾ, ਤੇ ਵਰਕਰ ਕਿੱਦਾਂ, ਸਾਰੇ ਸੇਫ ਨੇ ਜਿਹੜੇ ਕੰਮ ਕਰਦੇ?
ਵਰਕਰ ਸੇਫ ਹੈ ਜੀ। ਵਰਕਰ ਜਦੋਂ ਜ਼ਿਆਦਾ ਲੱਗੀ ਫਿਰ ਵਰਕਰ ਬਾਹਰ ਨਿਕਲ ਗਏ। ਹਰ ਇੱਕ ਨੂੰ ਜਾਨ ਪਿਆਰੀ ਹੁੰਦੀ ਹੈ, ਵਰਕਰ ਬਾਹਰ ਆ ਗਏ। ਪਹਿਲਾਂ ਤਾਂ ਜੱਦੋ ਜਹਿਦ ਕਰਦੇ ਰਹੇ, ਮੁੜ ਕੇ ਜ਼ਿਆਦਾ ਨਹੀਂ ਸੰਭਲੀ ਗਈ ਤਾਂ ਫਿਰ ਉਹ ਬਾਹਰ ਆ ਗਏ।
ਜਦੋਂ ਤੁਸੀਂ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਤਾਂ ਦੂਜੀਆਂ ਤੁਹਾਡੇ ਆ ਗਈਆਂ fire brigade ਟਾਈਮ ਨਾਲ?
ਨਹੀਂ ਜੀ, fire brigade ਤਾਂ ਇੱਥੇ ਹੈ ਹੀ ਕੋਈ ਨਹੀਂ।
ਅੱਛਾ ਜੀ।
ਤੇ ਰਸਤੇ ਦੇ ਵਿੱਚ ਉਹ ਮੇਰਾ ਬੇਟੇ ਨੂੰ ਮੈਂ ਫੋਨ ਕੀਤਾ, ਮੈਂ ਤਾਂ ਗੱਡੀ ਚਲਾ ਰਿਹਾ ਸੀ, ਉਹ ਅੰਮ੍ਰਿਤਸਰ ਸੀ। ਮੈਂ ਕਿਹਾ ਜਿੰਨੀਆਂ ਵੀ fire brigade ਗੱਡੀਆਂ ਉਹਨਾਂ ਨੇ ਇਤਲਾਹ ਕੀਤੀ ਆ, ਪਰ ਜਦੋਂ fire brigade ਗੱਡੀ ਆਈਆਂ ਉਦੋਂ ਤੱਕ ਸਭ ਕੁਝ ਤਬਾਹ ਹੋ ਚੁੱਕਿਆ ਸੀ।
ਹੁਣ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਵੀ ਕਰੋੜਾਂ ਰੁਪਈਆ ਦਾ ਨੁਕਸਾਨ ਹੋ ਗਿਆ ਤੁਹਾਡਾ, ਤੇ ਕੀ ਹੁਣ ਸਰਕਾਰ ਕੋਲੋਂ ਜਾਂ ਆਪਣੇ ਪ੍ਰਸ਼ਾਸਨ ਕੋਲੋਂ ਕੀ ਮੰਗ ਤੁਹਾਡੀ?
ਪ੍ਰਸ਼ਾਸਨ ਕੋਲੋਂ ਮੰਗ ਇਹ ਆ ਜੀ, ਇੱਕ ਇੱਥੇ ਫੋਕਲ ਪੁਆਇੰਟ ਦੇ ਵਿੱਚ ਸਾਡੇ ਗੋਇੰਦਵਾਲ ਇੰਡਸਟਰੀ ਏਰੀਏ 'ਚ ਸੀਗੀਆਂ fire brigade ਦੀਆਂ ਗੱਡੀਆਂ, fire brigade ਦਾ ਦਫ਼ਤਰ ਵੀ ਸੀਗਾ, ਤੇ ਉਹ ਇਹਨਾਂ ਨੇ ਪ੍ਰਸ਼ਾਸਨ ਨੇ ਇੱਥੋਂ ਚੁੱਕ ਲਈਆਂ। ਨਾ ਹੁਣ ਇੱਥੇ ਕੋਈ ਗੱਡੀ ਆ, ਨਾ ਕੋਈ ਦਫ਼ਤਰ ਆ fire brigade ਦਾ। ਦੂਰ ਤੋਂ ਆਉਂਦੀਆਂ, ਜਿੱਦਾਂ ਹੁਣ ਅੰਮ੍ਰਿਤਸਰ ਤੋਂ ਆਈ ਆ, ਤਰਨਤਾਰਨ ਤੋਂ ਆਈ ਆ, ਪੱਟੀ ਤੋਂ ਆਈ ਆ, ਆਉਂਦਿਆਂ ਆਉਂਦਿਆਂ ਗੱਡੀ ਨੂੰ ਟਾਈਮ ਲੱਗ ਗਿਆ ਤੇ ਉਨੀ ਦੇਰ ਨੂੰ ਸਾਰਾ ਕੁਝ ਤਬਾਹ ਹੋ ਗਿਆ। ਇਹ ਤਾਂ ਮਤਲਬ ਮਿੰਟਾਂ ਸਕਿੰਟਾਂ 'ਚ ਹੀ ਹੋਇਆ ਸਭ ਕੁਝ।
ਸਾਹਿਬ, ਜਿਹੜੀ ਅੱਜ ਇੱਕ ਫੈਕਟਰੀ ਦੇ ਵਿੱਚ ਅੱਗ ਲੱਗੀ, ਕਾਹਦੀ ਫੈਕਟਰੀ ਤੇ ਕਿੰਨੇ ਨੰਬਰ ਫੈਕਟਰੀ ਹੈ ਜੀ ਇਹ?
ਦੇਖੋ ਜੀ, ਅੱਜ ਸਵੇਰ ਤੋਂ ਬੜੀ ਦੁਖਦਾਈ ਖਬਰ ਸੁਣਨ ਨੂੰ ਮਿਲੀ ਕਿ ਸਤਿਗੁਰੂ ਸਪਿਨਿੰਗ ਮਿਲ, ਜਿਹੜੀ ਕਿ 49 ਨੰਬਰ ਇੰਡਸਟਰੀ ਕੰਪਲੈਕਸ goindwal sahib ਦੇ ਵਿੱਚ, ਜਿਹੜੀ ਕਿ ਧਾਗੇ ਦੀ ਫੈਕਟਰੀ ਸੀਗੀ, ਤੇ ਸਵੇਰ ਤੇ ਉੱਥੋਂ ਹੀ ਇੱਕ ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ। ਬੜਾ ਦੁਖਦਾਈ ਸਮਾਚਾਰ ਦੇਖਣ ਨੂੰ ਮਿਲਿਆ ਤੇ ਬਹੁਤ ਹੀ ਜਾ ਕੇ ਦੇਖਿਆ ਕਿ ਕਰੋੜਾਂ ਦੇ ਤੋਂ ਜ਼ਿਆਦਾ ਨੁਕਸਾਨ ਹੋ ਗਿਆ ਫੈਕਟਰੀ ਦੇ ਵਿੱਚ, ਕਿਉਂਕਿ ਕਾਫੀ ਪੱਧਰ ਤੇ ਰਾ ਮਟੀਰੀਅਲ ਜਿਹੜਾ ਪਿਆ ਸੀ ਉੱਥੇ ਔਰ ਤਿਆਰ ਕੀਤਾ ਹੋਇਆ ਮਾਲ ਜਿਹੜਾ ਉਹ ਵੀ ਬੜੇ ਵੱਡੇ ਪੱਧਰ ਤੇ ਪਿਆ ਸੀਗਾ। ਤੇ ਬਹੁਤ ਹੀ ਦੁਖਦਾਈ ਸਮਾਚਾਰ ਹੈ। ਤੇ ਸਭ ਤੋਂ ਮੈਂ ਸਮਝਦਾ ਵੀ ਬੜੀ ਸਰਕਾਰ ਦੀ ਬੜੀ ਵੱਡੀ ਨਲਾਇਕੀ ਹੈ ਕਿ ਇਸ ਇੰਡਸਟਰੀ ਕੰਪਲੈਕਸ ਦੇ ਵਿੱਚ ਜਿੱਥੇ 80-90 ਪ੍ਰੋਜੈਕਟ ਹੈ, ਬੜੇ ਵੱਡੇ ਵੱਡੇ ਪ੍ਰੋਜੈਕਟ ਵੀ ਇੱਥੇ ਚੱਲ ਰਹੇ ਆ, ਪਰ ਇੱਥੇ fire brigade ਦੀ ਇੱਕ ਵੀ ਗੱਡੀ ਦਾ ਕੋਈ ਪ੍ਰਬੰਧ ਨਹੀਂ ਹੈਗਾ। ਕੁਛ ਸਮਾਂ ਪਹਿਲਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਸਰਕਾਰ ਸੀ ਤਾਂ ਉਦੋਂ ਅਸੀਂ ਇੱਥੇ ਇੱਕ ਪ੍ਰਬੰਧ ਕੀਤਾ ਸੀਗਾ ਕਿ ਦੋ ਗੱਡੀਆਂ ਔਰ ਸਾਰੇ ਡਰਾਈਵਰ, ਵਧੀਆ ਇੱਕ fire brigade ਦਾ ਦਫ਼ਤਰ ਬਣਾਇਆ ਸੀਗਾ, ਸਾਰਾ ਪਾਣੀ ਦਾ ਟੈਂਕਰ ਵਗੈਰਾ ਬਣਾ ਕੇ ਵਧੀਆ ਪ੍ਰਬੰਧ ਕੀਤਾ ਸੀਗਾ। ਉਸ ਤੋਂ ਬਾਅਦ ਕਿਸੇ ਵੀ ਸਰਕਾਰ ਨੇ ਕੋਈ ਖਿਆਲ ਹੀ ਨਹੀਂ ਕੀਤਾ। ਅੱਜ ਦੇ ਸਮੇਂ ਦੇ ਵਿੱਚ ਜੇ ਕਿਤੇ ਖੁਦਾ ਨਾ ਖਾਸਤਾ ਜਿਵੇਂ ਅੱਜ ਐਡੀ ਵੱਡੀ ਘਟਨਾ ਵਾਪਰੀ ਹੈ, ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਤੇ ਉਹਨਾਂ ਵਾਸਤੇ ਕੋਈ ਵੀ fire brigade ਦਾ ਕੋਈ ਪ੍ਰਬੰਧ ਨਹੀਂ। ਜਦੋਂ ਮਾੜੀ ਘਟਨਾ ਵਾਪਰਦੀ ਹੈ, ਅੱਜ ਜਦੋਂ ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਹੈ, ਉਸ ਤੋਂ ਬਾਅਦ BHEL Bharat heavy electrical ਉੱਥੋਂ ਗੱਡੀ ਮੰਗਵਾਈ, ਤਰਨਤਾਰਨ ਤੋਂ ਗੱਡੀਆਂ ਮੰਗਵਾਈਆਂ ਤੇ ਜਦੋਂ ਤੱਕ ਗੱਡੀਆਂ ਇੱਥੇ ਪਹੁੰਚੀਆਂ ਉਦੋਂ ਤੱਕ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਤੇ ਮੈਂ ਸਮਝਦਾ ਵੀ ਇਹਦੇ ਵਿੱਚ ਜਿੱਥੇ ਸ਼ਾਰਟ ਸਰਕਟ ਦੀ ਗੱਲ ਹੋਈ, ਉਹਦੇ ਨਾਲ ਨਾਲ ਇੱਕ ਬਹੁਤ ਵੱਡਾ ਸਰਕਾਰ ਦੀ ਨਲਾਇਕੀ ਵੀ ਹੈ। ਜੇ ਕਿਤੇ ਸਮੇਂ ਦੇ ਮੁਤਾਬਕ ਜੇ ਟਾਈਮ ਸਿਰ ਉੱਥੇ ਗੱਡੀਆਂ ਪਹੁੰਚ ਜਾਂਦੀਆਂ fire brigade ਵਾਲਿਆਂ ਦੀਆਂ ਤੇ ਵਧੀਆ ਤਰੀਕੇ ਨਾਲ ਕੰਟਰੋਲ ਕਾਬੂ ਕੀਤਾ ਜਾ ਸਕਦਾ ਸੀ। ਤੇ ਅੱਜ ਕਰੋੜਾਂ ਦੇ ਵਿੱਚ ਨੁਕਸਾਨ ਹੋਇਆ ਜਿਹੜਾ ਕਿ ਜਲਦੀ ਪੂਰਾ ਨਹੀਂ ਹੋ ਸਕਦਾ।